ਮੀਕਾ ਬੌਂਸਰ ਖੰਨਾ। ਹਾਂ, ਸਾਡਾ ਭਰਾ ਮੀਕਾ ਬੌਂਸਰ ਖੰਨਾ, ਜਿਹਦੀ ਯਾਰੀ ਆ ਦੀਪ ਮਠੱਡੇ ਦੇ ਨਾਲ, ਬੜਾ ਮੋਹ ਕਰਦਾ ਕਬੱਡੀ ਦੇ ਬੁਲਾਰਿਆਂ ਨਾਲ ਦੀਪ ਮਠੱਡਾ, ਮੀਕਾ ਢਿੱਲੋਂ ਜੰਡ ਵਾਲੀਆ, ਤੇ ਨਾਲ ਸਾਡਾ ਭਰਾ ਕਹਿੰਦੇ ਸੁਖਪਾਲ ਮਾਨ ਕੁੱਕੂ, ਲਵ ਪੰਜਾਬ ਤੋਂ ਪੰਜ ਗਰਾਈ ਪਿੰਡ ਆ ਜਿਨ੍ਹਾਂ ਦਾ, ਅੰਸ਼ ਮਾਨ ਹੋਰਾਂ ਦਾ ਸਤਿਕਾਰ। ਬਹੁਤ ਸੋਹਣਾ ਮੈਚ ਅੱਜ ਦੇ ਦਿਨ ਦਾ। ਚਾਂਗਲੀ ਵਾਲੇ ਰਵੀ ਵਰਗੇ, ਪਾਲੇ ਵਰਗੇ ਸਾਡੇ ਭਰਾ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੇ ਨੇ। ਅਗਲੇ ਲਈ ਮੈਚ ਲਈ ਮੈਂ ਬੇਨਤੀ ਕਰਾਂਗਾ ਬੱਛੂਆਣਾ ਤੇ ਬੋੜਾਂ ਵਾਲ
ਲੈ ਵੀ ਬੂਟੇ ਬਾਈ, ਇਧਰ ਕਬੱਡੀ ਪਾਦੀ ਆ ਮੁੰਡਾ ਹਾਕਮ ਵਾਲੀ ਹੈ, ਯੁਵਰਾਜ ਸਿੰਘ ਕਬੱਡੀ ਪਾਈ ਹੈ, ਪਹਿਲਵਾਨ ਸਿੰਘ ਦਾ ਪੋਤਰਾ ਹੈ, ਹਾਕਮ ਵਾਲੀ ਜੱਗੂ ਦਾ ਸੁਪੁੱਤਰ।
ਪਹਿਲਾਂ।
ਲਓ ਕਬੱਡੀ ਵੀ ਪਾਈ ਹੈ, ਥਾਪੀ ਵੀ ਮਾਰੀ ਹੈ। ਇਹ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਕਿਉਂਕਿ ਜਿਹੜੇ ਬੱਚੇ ਹੁੰਦੇ ਆ ਉਹ ਆਪਣੇ ਵੱਡਿਆਂ ਨੂੰ ਫੋਲੋ ਕਰਦੇ ਆ, ਉਹ ਆਪਣੇ ਪੇਰੈਂਟਸ ਨੂੰ ਫੋਲੋ ਕਰਦੇ ਆ, ਉਹ ਆਪਣੇ ਵੱਡੇ ਭੈਣ ਭਰਾਵਾਂ ਨੂੰ ਫੋਲੋ ਕਰਦੇ ਆ। ਇਸ ਕਰਕੇ ਆਪਾਂ ਜੇ ਚੰਗੇ ਬਣਾਂਗੇ ਤੇ ਬੱਚਿਆਂ ਨੇ ਤੇ ਆਪਾਂ ਨੂੰ ਦੇਖ ਕੇ ਹੀ ਉਦਾਂ ਦੇ ਬਣਨਾ। ਆਓ ਸਾਹਮਣੇ ਢੀਲੇ ਦੇ।